ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
ਫ੍ਰੀ ਦੇ ਕੁਰਕੁਰੇ ਖਾਂਦੇ ਆਪਾਂ।
ਆਪਾਂ ਪੀਂਦੇ ਸੀ ਚਾਹ।
ਚਾਹ।
ਤੇ ਚਾਹ ਨਾਲ ਹੈਗੇ ਆ ਕੁਰਕੁਰੇ, ਲੇਜ਼, ਬਿਸਕੁਟ, ਸਾਰਾ ਕੁਝ ਹੀ ਹੁੰਦਾ। ਪਰ ਹੁਣ ਹੈ ਨਹੀਂ ਇਸ ਟਾਈਮ। ਹੁਣ ਇਸ ਟਾਈਮ ਹੈਗੀ ਕੱਲੀ ਆ। ਕੱਲੀ ਚਾਹ ਪਾਈ ਆ।
ਉਹਨੇ
ਪੀਣੀ ਨਹੀਂ ਚਾਹ?
ਨਹੀਂ, ਮੈਂ ਤਾਂ ਗਿਆ ਹੀ ਨਾ, ਪਰ ਚਾਹ ਮੈਂ ਨਹੀਂ ਪੀਣੀ।
ਯਾਰ ਪੀ ਲਈ, ਹੁਣ ਪਾਈ ਆ।
ਉਹ ਗਿਆ ਨਹੀਂ ਸੀ ਉਦੋਂ ਹੀ ਕਿ ਚਾਹ ਨਾ ਪਾਇਓ।
ਇਹਨੇ ਪਾਈ ਗਈ।
ਚੱਲ ਮੈਂ ਪੀ ਲੈਣਾ ਯਾਰ।
ਵੀ ਗਾਇਸ ਬਣਾ ਰਹੇ ਆ।
ਲੋ ਜੀ, ਆਪਾਂ ਅੱਜ ਸਾਡੇ ਵੱਲ ਦੂਜੀ ਸ਼ਾਪ ਤੇ ਆਇਆ ਆ ਸਟੂਲਾ ਭਾਜੀ ਆਪਣਾ ਹਨੀ। ਠੀਕ ਆ ਜੀ, ਤੇ ਦੋਸਤੋ ਆਪਾਂ ਕਿੰਨੇ ਦਿਨ ਹੋ ਗਏ ਆ, ਆਪਾਂ ਬਲੌਗ ਪਾਇਆ ਨਹੀਂ ਸੀਗਾ, ਸਾਡਾ ਦਿਲ ਨਹੀਂ ਕੀਤਾ ਸੀਗਾ ਬਲੌਗ ਪਾਉਣ ਦਾ।
ਹਾਂਜੀ ਗਾਇਸ, ਤੇ ਕੀ ਹਾਲ ਚਾਲ ਆ? ਤੁਸੀਂ ਸਾਰੇ ਮੇਰੇ ਭਰਾ ਠੀਕ ਹੋਵੋਗੇ, ਦੇਖ ਲਓ। ਆਪਾਂ ਕੱਲ ਪਾਇਆ ਵਾ, ਤੁਸੀਂ ਦੇਖ ਲਓ ਸਾਰਿਆਂ ਨੇ।
ਤੇ ਇਹ ਤਾਂ ਪਾਉਂਦੇ ਆ ਰੋਜ਼, ਪਤਾ ਨਹੀਂ ਕਿੱਦਾਂ ਵੀ ਆ। ਆਪਾਂ ਬਲੌਗ ਨਹੀਂ ਪਾਉਂਦੇ ਹੈਗੇ।
ਡੇਲੀ ਆਪਣੇ ਚੈਨਲ ਦਾ ਨਾਮ ਪਾ ਲਓ ਮਾੜਾ ਜਿਹਾ ਸਾਡੇ ਚੈਨਲ ਦਾ।
ਆਪਣੇ ਸਾਡੇ ਚੈਨਲ ਦਾ ਨਾਮ ਹੈਗਾ PB08 daily blog, ਤੇ ਇਹਨਾਂ ਦੇ ਚੈਨਲ ਦਾ ਕੀ ਨਾਮ ਆ?
ਪੰਜਾਬ ਕੇ ਮਿਹਨਤੀ ਮੁੰਡੇ।
ਪੰਜਾਬ ਦੇ ਮਿਹਨਤੀ ਮੁੰਡੇ। ਠੀਕ ਆ ਜੀ, ਰੋਜ਼ ਬਲੌਗ ਦੇਖਿਆ ਕਰੋ, ਵਧੀਆ ਤੋਂ ਵਧੀਆ ਬਲੌਗ ਆਉਂਦੇ ਆ। ਤੇ ਆਪਾਂ ਗੱਲਾਂ ਬਾਤਾਂ ਵੀ ਕਰਦੇ ਹੁੰਨੇ ਆ ਲੋਕਾਂ ਨਾਲ, ਤੇ ਲੋਕੀ ਸਾਡੇ ਨਾਲ ਵੀ ਕਰਦੇ ਆ। ਤੇ ਬਾਕੀ ਪ੍ਰਿਯੰਸ਼ੂ ਸਕੂਲੇ ਗਿਆ ਆ, ਪ੍ਰੀਤਮ ਵੀ ਇੱਧਰ ਆਪਣੀ ਸ਼ਾਪ ਤੇ ਇੱਧਰ ਆ, ਤੇ ਉਹ ਹਲੇ ਤੱਕ ਉਹ ਵੀ ਸਕੂਲੇ ਹੀ ਆ ਪ੍ਰੀਤਮ, ਤੇ ਉਹ ਆਉਣਗੇ 3 ਵਜੇ ਤੋਂ ਬਾਅਦ, ਤੇ ਫਿਰ ਆਪਾਂ ਕਰਾਂਗੇ ਤੁਹਾਡੇ ਨਾਲ ਗੱਲਬਾਤ। ਠੀਕ ਆ ਜੀ, ਤੇ ਨਾਲ ਸਾਡੇ ਜੁੜੇ ਰਹੋ।
ਨਾਲ ਬਣੇ ਰਹੋ ਬਸ।
ਹਾਂਜੀ, ਕਿੱਧਰ ਚੱਲੇ ਹੋ ਤੁਸੀਂ ਰੋਹਿਤ ਸਾਹਿਬ ਜੀ?
ਫੰਕਸ਼ਨ ਤੇ ਚੱਲੇ ਆ।
ਫੰਕਸ਼ਨ ਤੇ ਜਾਣਾ ਹੁਣ? ਕਿੱਦਾਂ ਆਇਆ ਨਹੀਂ ਮੁੰਡਾ ਹਲੇ ਲੈਣ?
ਆਉਂਦਾ ਪਿਆ, ਜਲੰਧਰੋਂ ਆਉਂਦੇ ਪਏ ਆ।
ਉਹ ਜਲੰਧਰੋਂ ਤੁਰਿਆ, ਕਿੱਥੋਂ ਤੁਰਿਆ ਆ? ਉਹ ਪਹੁੰਚਿਆ ਹੀ ਨਹੀਂ ਹਲੇ ਤੱਕ। ਉਦੋਂ ਵੀ ਫੋਨ ਕੀਤਾ ਦੋ ਵਾਰੀ,
ਆਉਂਦਾ ਹੋਣਾ ਰਾਹ 'ਚ ਕਿਤੇ।
ਪਹੁੰਚਿਆ ਹੀ ਨਹੀਂ ਹਲੇ ਤੱਕ। ਕਹਿੰਦਾ ਫੋਨ ਕਰਦਾ ਤੈਨੂੰ ਆਣ ਕੇ।
ਹੂੰ।
ਚੱਲ ਆ ਹੀ ਜਾਣਾ ਉਹਨੇ। ਬਾਹਰ ਦੇਖਦੇ ਆ ਹੁਣ, ਗਾਹਕ ਆ ਗਏ ਆ। ਚੱਲ ਯਾਰ ਗਾਹਕ ਦੇਖੀਏ ਵੇ ਬਾਹਰ, ਹੁਣ ਦੇਖਦੇ ਕੀ ਲੈਣਾ ਇਹਨਾਂ ਨੇ। ਇਹ ਤਾਂ ਇੱਧਰ ਨੂੰ ਹੀ ਆਉਂਦੇ ਆ ਓਏ। ਲੋ ਜੀ, ਆਪਾਂ ਹੁਣ ਗਾਇਜ਼ ਲੱਗੇ ਆ Song ਸੁਣਦੇ ਆ, ਤੇ ਵਿਹਲੇ ਬੈਠੇ ਸੀਗੇ। ਆਪਣੇ ਕੋ ਆਇਆ ਰੋਹਿਤ ਭਰਾ ਆਪਣਾ। ਉਹ ਜੀ, ਇਹ ਹੈਗੀ ਚਾਹ ਤੇ ਉਹ ਹੈਗੇ ਕੁਰਕੁਰੇ। ਲੋ ਜੀ, ਇੱਕ ਆਹ ਦੇਖੋ ਇੱਧਰ ਚੌਲ ਲੰਮਾ ਪਿਆ ਆ।
ਗਾਣਾ ਸੁਣਾਵਾਂ ਇੱਕ, ਰੁਕ ਜਾ ਇੱਕ ਮਿੰਟ।
ਭਾਈ ਪ੍ਰੀਤਮ ਇੱਧਰ ਬੈਠਾ ਆ
ਤੇਰੇ ਨਾਲ ਰਹਿਣ ਦਾ
ਤੇ ਅਸੀਂ ਹੈਗੇ ਆ ਇੱਧਰ ਖੜੇ ਆ।
ਹੋਰ ਫਿਰ ਬੈਠਣਾ ਲੰਗਰ ਲੈ।
ਉਹ ਜ਼ਿਆਦਾ ਨਾ ਬੋਲ, ਸਮਝਿਆ?
ਤੈਨੂੰ ਪਤਾ ਮੈਂ ਕੌਣ ਆ? ਬਿੱਲਾ ਬਦਮਾਸ਼।
ਬੋਲਣ ਦਿਆ ਜਿਹੜਾ ਤੂੰ।
ਆ ਗਾਣਾ ਸੁਣੀ।
ਤੇਰੇ ਨਾਲ ਰਹਿਣ ਦਾ ਮੇਰਾ ਸੁਪਨਾ ਏ।
ਠੀਕ ਆ ਭਾਜੀ।
ਕਿਉਂ, ਹੈਗੀ ਕਿ ਨਹੀਂ ਗੱਲਬਾਤ?
ਉਹ ਪਹਿਲੀ ਵਾਰੀ ਜਿੱਦਾਂ ਮਿਲੇ ਭਾਜੀ, ਜਿੱਦਾਂ ਹੁਣ ਉਹ।
ਨਜ਼ਰ ਕਿਤੇ ਨਾ ਲੱਗ ਜਾਵੇ ਭਰਾਵਾਂ ਨੂੰ।
ਠੀਕ ਆ ਭਾਜੀ।
ਉਹ ਵਿਕਰਮ ਭਰਾ ਆਪਣਾ ਆਇਆ ਸ਼ੋਪ ਤੇ ਮਿਲਣ ਆਪਾਂ ਨੂੰ, ਤੇ ਕੰਮ ਸੀ ਥੋੜਾ ਜਿਹਾ ਉਹ ਨਿੱਕਾ ਜਿਹਾ, ਤੇ ਉਹ ਕਰਨ ਗਏ ਸੀ ਆਪਾਂ, ਤੇ ਹੁਣ ਆਪਾਂ ਫਰੀ ਹੋ ਗਏ ਕੰਮ ਕਰਕੇ।
ਤੇ 50,000 ਹੋਰ।
ਸ਼ੋਪ ਤੇ ਆ ਗਏ ਆ। ਇਹ ਪ੍ਰਿਆਂਸ਼ੂ ਪ੍ਰੀਤ ਮੰਦਰ ਆ।
ਅੱਛਾ ਭਾਜੀ। ਨਹੀਂ ਭਾਜੀ, ਭਰਤੀ ਪੈਂਦੀ ਆ।
ਸਨੈਪਚੈਟ ਤੇ ਸਨੀ ਫੋਨ ਕਰਨ ਡਿਆ, ਤੇ ਕੀ ਕਹਿੰਦਾ ਆ। ਪਿਆਰ ਤੇਰੇ ਦਾ ਅਸਰ ਹੈ। ਲੋ ਜੀ ਗਾਇਜ਼, ਹੁਣ ਆਪਾਂ ਸੁਣਨ ਦੇ ਆ ਗਾਣੇ, ਵਿਹਲੇ ਬੈਠੇ ਸੀਗੇ। ਤੇ ਇੱਥੇ ਕਰਦੇ ਬਲੌਗ ਦੀ ਐਂਡਿੰਗ। PB08 daily vlog channel ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸਾਰੇ ਜਣੇ, ਤੇ ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰ ਲੈਣ PB08 daily vlog, ਤੇ ਸਾਡੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਘੱਟ ਤੋਂ ਘੱਟ ਘੱਟ ਤੋਂ ਘੱਟ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ, ਤੇ ਘੱਟ ਤੋਂ ਘੱਟ ਘੱਟ ਤੋਂ ਘੱਟ ਨਹੀਂ, ਯਾਰ, ਘੱਟ ਤੋਂ ਘੱਟ ਤੁਸੀਂ ਉਹ ਕਰੋ, ਘੱਟ ਤੋਂ ਘੱਟ ਸਾਨੂੰ ਗਾਲਾਂ ਕੱਢੋ ਤੇ ਵੱਧ ਤੋਂ ਵੱਧ ਲਾਈਕ ਕਰੋ, ਘੱਟ ਤੋਂ ਘੱਟ ਸਾਨੂੰ ਤਾਰੀਫ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਲਾਈਕ ਤੇ ਸ਼ੇਅਰ, ਜਰੂਰ ਕਰਿਆ ਕਰੋ। ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਸਾਰੇ ਜਾਣੇ, ਠੀਕ ਆ ਜੀ। PB08 daily vlog ਤੁਹਾਡਾ ਚੈਨਲ ਆ।
ਸਬਸਕ੍ਰਾਈਬ ਕਰੋ।
ਜੀਤ ਦਾ, ਸਾਰਿਆਂ ਦਾ ਚੈਨਲ ਹੈਗਾ।
ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
Thank you, ਧੰਨਵਾਦ।
ਅੱਗੇ ਮੈਨੂੰ ਆਉਂਦਾ ਨਹੀਂ।